ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋ ਦਿਨਾਂ ਤੋਂ ਆਪਾਂ ਤਾਰਾਂ ਪਾਉਣ ਦਾ ਕੰਮ ਕਰ ਰਹੇ ਹਾਂ ਤੇ ਅੱਜ ਨਿਬੇੜਾਂਗੇ। ਅੱਜ ਟੂਟੀਆਂ ਦਾ ਕੰਮ ਰਹਿ ਜੂਗਾ, ਬਾਕੀ ਬਿਜਲੀ ਦਾ ਕੰਮ ਨਿਬੜ ਜੂ, ਟੂਟੀਆਂ ਟਾਟੀਆਂ ਦਾ ਰਹਿ ਜੂਗਾ, ਉਹ ਕੱਲ੍ਹ ਨੂੰ ਕਰਾਂਗੇ। ਇੱਕ ਬੱਲਬ ਲਾਤਾ ਹੋਵੇ ਉਧਰ ਤਾਂ ਲਾਈ ਵੀ ਆ, ਉਹ ਕੱਲ੍ਹ ਲਾਈ ਸੀ। ਇੱਥੇ ਇੰਨੀਆਂ ਤਾਰਾਂ ਇਕੱਠੀਆਂ ਹੋ ਗਈਆਂ। ਇੱਕ ਪਾਈਪ ਪਈ ਆ ਹਜੇ, ਚਾਰਾਂ 'ਚ ਪਾ ਤੀਆਂ। ਬੋਰਡ ਬੂਡ ਲਾ ਤੇ ਇੱਧਰ, ਇੱਥੇ, ਇੱਧਰ ਇੱਕ ਕਮਰੇ 'ਚ ਹੋ ਗਏ ਇੱਕ ਸਿੰਗਲ ਸੁੱਚ ਵਾਲਾ, ਇਹ ਲਾਈਟ ਵਾਲਾ ਹੈਗਾ। ਇੱਥੋਂ ਲਾਈਟ ਚੱਲੂ, ਜਦੋਂ ਵੜਾਂਗੇ ਕਮਰੇ 'ਚੋਂ ਨਾਲ ਦੀ ਨਾਲ ਲਾਈਟ ਛੱਡੋ। ਉਹ ਆ ਗਿਆ ਬੈੱਡ, ਬੈੱਡ ਇੱਥੇ ਹੋਣਗੇ ਵਿਚਾਲੇ। ਇਹ ਰੈਗੂਲੇਟਰ ਹੋ ਗਿਆ। ਆ ਪੱਖੇ ਦੀ ਸੁੱਚ ਹੋ ਗਈ, ਆਹ ਪੱਖੇ ਦੀ ਸੁੱਚ ਹੋ ਗਈ, ਇੱਕ ਲਾਈਟ ਦੀ ਹੈ ਇਹਨਾਂ 'ਚੋਂ। ਤੇ ਆਹ ਪਲੱਗ ਆ ਗਿਆ ਚਾਰਜ ਵਾਸਤੇ, ਉਧਰ ਵੀ ਚਾਰਜਿੰਗ ਵਾਸਤੇ ਹੈ। ਏਸੀ ਵਾਲੀ ਸੁੱਚ ਇੱਧਰ ਲਾਈ ਨਹੀਂ, ਏਸੀ ਵਾਲੀ ਸੁੱਚ ਇੱਧਰ ਲੱਗੂਗੀ। ਉਹ ਹਜੇ ਆਪਾਂ ਨੂੰ ਲੋੜ ਨਹੀਂ ਕਿਉਂਕਿ ਆਹ ਕਮਰੇ 'ਚ ਹਜੇ ਆਪਾਂ ਏਸੀ ਲਾਉਂਦੇ ਨਹੀਂ। ਇੱਧਰ ਆ ਗਿਆ ਟੀਵੀ ਵਾਲਾ ਬੋਰਡ, ਆਹ ਕੇਬਲ ਤਾਰ ਵਾਸਤੇ ਇਹ ਤਾਹਾਂ ਤੋਂ ਆਊ। ਆਹ ਬੋਰਡ ਆ। ਇੱਕ ਕਮਰੇ 'ਚ ਹੋ ਗਏ ਚਾਰ, ਬਾਕੀ ਕੰਸੀਲਡ ਲਾਈਟਾਂ ਹੋਊਗੀਆਂ ਚਾਰ। ਇੱਧਰ ਕੋਈ ਜ਼ਿਆਦਾ ਫੰਕਸ਼ਨ ਹੈ ਨਹੀਂ ਸਟੋਰ 'ਚ। ਲਓ ਜੀ, ਇੱਧਰ ਵੀ ਜਿਹੜਾ ਵੱਡਾ ਬੈੱਡਰੂਮ ਆ ਉਹਦੇ 'ਚ ਵੀ ਆਈਂ ਆ, ਇੱਕ ਸਿੰਗਲ ਸੁੱਚ ਆਹ LCD ਵਾਸਤੇ, ਟੀਵੀ ਵਾਸਤੇ, ਜਾਂ ਉਹ ਨਾਲ ਹੀ ਕੇਬਲ ਤਾਰ ਵਾਲਾ। ਉਧਰ ਵੀ ਉਹ ਏਸੀ ਵਾਲੀ ਸੁੱਚ ਲਾਤੀ ਇੱਧਰ ਜਮਾਂ। ਇੱਧਰ ਚਾਰਜਿੰਗ ਵਾਸਤੇ, ਇੱਧਰ ਉਹੀ ਪੱਖੇ ਵਾਲਾ ਰੈਗੂਲੇਟਰ ਤੇ ਨਾਲ ਹੀ ਲਾਈਟ ਵਾਲਾ ਹੋ ਗਿਆ, ਇੱਕ ਚਾਰਜ ਵਾਲਾ ਪੁਆਇੰਟ ਹੋ ਗਿਆ ਇੱਧਰ। ਇੱਧਰ ਆਹ ਪੌੜੀਆਂ ਦੇ ਥੱਲੇ ਪ੍ਰੈਸ ਟੇਬਲ ਵਾਸਤੇ, ਇੱਥੇ ਪ੍ਰੈਸ ਟੇਬਲ ਧਰ ਦਿਆਂਗੇ। ਤੇ ਉਹ ਬੱਲਬ ਵਾਸਤੇ ਆ ਗਿਆ। ਥੱਲੇ ਉਹ ਹੈਗਾ ਇਨਵਰਟਰ ਵਾਲਾ। ਇੱਧਰ ਇੱਕ ਪਲੱਗ ਇੱਥੇ ਰੱਖਤਾ ਤੇ ਇੱਕ ਉੱਧਰ ਲਾਤਾ।
ਬਾਕੀ ਆਹ ਫਰਿੱਜ ਵਾਲਾ ਹੋ ਗਿਆ ਰਸੋਈ 'ਚ ਸਿੰਗਲ ਸਿੰਗਲ ਪਲੱਗ, ਉੱਥੇ ਲਾਵਾਂਗੇ ਮਿਕਸੀ ਤੇ ਚੁੱਲ੍ਹੇ ਵਾਸਤੇ ਸੈਲਫ ਦੇ ਜਮ੍ਹਾਂ ਉੱਤੇ। ਇੱਧਰ ਆਹ ਆ ਗਿਆ ਲਾਈਟਾਂ ਲੂਟਾਂ ਵਾਲਾ, ਗੀਜ਼ਰ ਵਾਲਾ ਇੱਥੇ ਆ ਗਿਆ ਸਾਰਾ।
ਆਹ ਕਰਕੇ ਨਾ ਪੈਪ ਉਹ ਗਰਮ ਕਰਕੇ ਵਿੱਚ ਚੜਾ ਕੇ ਤਾਂ ਪੌੜੀ ਲੱਗੀ ਆ ਦੋਨਾਂ ਦੇ।
ਕੀ ਚੀਜ਼? ਕੀ ਚੀਜ਼ ਕਰਦੇ ਆ? ਆਹ ਕੱਸ ਹੀ ਦੇਣਾ ਮੈਂ। ਲਓ ਵੀ, ਮੇਨ ਸਪਲਾਈ ਵਾਲਾ ਬੋਰਡ ਲਾਉਣ ਲੱਗੇ ਆ। ਇੰਨੀਆਂ ਤਾਰਾਂ ਦੇਖਦੇ ਆ ਕਿਵੇਂ ਲੋਟ ਆਉਣਗੀਆਂ। ਦੀਂਹਦੀ ਨਹੀਂ ਨਿਸ਼ਾਨ। ਪਾਸੇ ਤੇ ਲਾਵਾਂਗੇ ਇਹਦੇ ਲੱਕੜ ਦੀ, ਲੱਕੜ ਵਾਲੇ ਮਿਸਤਰੀ ਤੋਂ ਬਣਵਾ ਕੇ ਬਾਰੀ ਜੀ ਪਾਸੇ ਤੇ ਲਵਾ ਦਿਆਂਗੇ। ਤੇ ਇੱਧਰ ਵੀ ਲਾ ਤੇ ਆਪਾਂ ਉਹ ਲਾਈਟਾਂ ਲਾਉਣ ਵਾਲੀਆਂ ਰਹਿ ਗਈਆਂ, ਜਿਹੜੀਆਂ ਰੰਗ ਬਰੰਗੀਆਂ ਲਾਵਾਂਗੇ ਇਹਦੇ 'ਚ, ਜਿੱਥੇ ਟਾਇਲ ਜੀ ਲਾਈ ਹੈਗੀ। ਤੇ ਇਹ ਵੀ ਲਾਉਣੇ ਆ, ਲੈ ਕੇ ਆਉਣੇ ਆ, ਹਜੇ ਲਿਆਂਦੀਆਂ ਨਹੀਂ ਇਹ, ਜਾਂਦੇ ਆ ਹੁਣ। ਬਾਕੀ ਜਿਹੜੀ ਤਾਰ ਤੂਰ ਵੱਧ ਵਧੀ ਹੈਗੀ, ਇਹ ਕਰ ਦਿਆਂਗੇ ਵਾਪਸ।
ਪੰਜ
ਕਿਹੜਾ ਸਮਾਨ ਵਧਿਆ ਕਰ ਲਾ ਜਿਹੜੀ ਇਕੱਠਾ ਕਰਾਂ।
ਉਹ ਕਰੀ ਜਾਂਦਾ।
ਇੱਧਰ ਰਹਿ ਗਈ ਬਸ, ਉਹ ਬੋਰਡ ਲਾਤਾ ਕੱਢ ਕੇ ਜਿਹੜਾ ਥੱਲੇ ਆ ਗਿਆ ਸੀਗਾ ਸੀਨਰੀ ਦੇ। ਤੇ ਇਹ ਇੰਨੀ ਕੁ ਤਾਰ ਰਹਿ ਗਈ ਬਸ, ਹੋਰ ਸਾਰਾ ਨਿਬੜ ਗਿਆ ਤਾਰ ਤੂਰ ਪਾਉਣ ਦਾ। ਬੋਰਡ ਬੂਰਡ ਵੀ ਲੱਗ ਗਿਆ ਸਾਰੇ ਕਿਤੇ।
ਦੀਪੇ। ਛੱਡ ਖੜਾ ਯਾਰ ਤੂੰ ਤੇ।
ਚੱਲ ਕਰ ਇਕੱਠਾ ਸਮਾਨ।
ਪਲੱਗ ਇਹਨੇ ਕੀ ਕਰਨੀ, ਮੋੜਨੀ?
ਤਾਂ ਮੋੜਾਂਗੇ ਦੀ ਭੈਣ ਦੀ ਲੀਟਰ ਤੇ ਵੀ ਪੈ ਲੱਗੇ ਆ। ਮੈਂ ਵਾਪਸ ਕਰ ਦਿਆਂ ਸਮਾਨ।
ਕਿੰਨੇ ਲਿਖੇ ਆ?
ਹੈਂ?
ਲਓ ਜੀ, ਇੰਨਾ ਸਮਾਨ ਵੱਧ ਗਿਆ।
ਆਹ ਪੱਖਾ ਖੜੇ।
ਤਾਰਾਂ ਤੂਰਾਂ ਸਾਰੇ ਟੋਟੇ ਟੂਟੇ ਇਕੱਠੇ ਕਰਕੇ ਵਿੱਚ ਪਾ ਲਏ ਆ। ਮੋੜਨ ਚੱਲਦੇ ਆ। ਤੇ ਕੁਛ ਸੁੱਚਾਂ ਸੁੱਚਾਂ ਵਧੀਆਂ, ਪਲੱਗ ਤੇ ਵਿੱਚ ਆਹ ਬਲਬ ਹੋ ਗਏ ਜਿਵੇਂ। ਮੋੜ ਕੇ ਆਉਣੇ ਤੇ ਕੁਛ ਹੋਰ ਸਮਾਨ ਲਿਆਉਣ ਵਾਲਾ, ਉਹ ਵੀ ਲੈ ਕੇ ਆਉਣੇ ਆ। ਕਰ ਲੈ ਨੂੰ ਡੈਡੀ ਸਾਰਾ।
ਹਾਂ।
ਚੱਲ ਫਿਰ ਜਾ ਕਰਾਂ।
ਇੱਕ ਇਹਦੇ ਉਹ ਲਿਆਇਓ ਰਬੜ ਦੀ ਚਿੱਟੀ ਪੈਪ ਜੀ ਚੜਾਉਣ ਵਾਲੀ ਹੈ ਗੋਲ।
ਉਹਦੇ ਵਾਂਗੂ ਹੀ ਡੱਬਾ ਭਰ ਗਿਆ ਜਿਵੇਂ ਡੱਬਾ ਲਿਆਂਦਾ ਸੀਗਾ।
ਪਹਿਲਾਂ ਤੂੰ ਐਂ ਕਰੀ, ਉਹਨਾਂ ਚੈੱਕ ਕਰ ਲਊਗਾ ਪਹਿਲਾਂ ਕਿ ਕਿਹੜੀ ਚੀਜ਼ ਆ, ਸਾਨੂੰ ਫੋਨ ਤੇ ਦੱਸ ਦੀ ਭੇਜੀ ਕੀ ਚੀਜ਼ ਲਿਆਉਣ ਵਾਲੀ ਹੋਈ ਆ। ਤਾਂ ਪੱਖੇ ਫਿੱਟ ਕਰ ਲਈ ਆ।
ਹਾਂਜੀ, ਆਹ ਲਿਆਂਦੀਆਂ ਲਾਈਟਾਂ ਬਾਹਰ ਲਾਉਣ ਵਾਸਤੇ। 600 ਦੀ ਇੱਕ ਲਾਈਟ ਆਈ ਇਹ, ਜਿਹੜੀ ਥੱਲੇ ਨੂੰ ਚਾਨਣਾ ਪਊ ਐਂ। ਜਿਹੜੀ ਬਾਹਰ ਟਾਇਲ ਲਾਈ ਆਪਾਂ ਤਿੰਨ ਖਾਨਿਆਂ 'ਚ, ਉਹ ਤਿੰਨ ਲਾਈਟਾਂ ਇਹ 600 ਦੀ ਇੱਕ, 1800 ਦੀਆਂ ਤਿੰਨ। ਬਾਕੀ ਇੱਧਰ ਪੱਖੇ ਵੀ ਕੱਸਦੇ ਆਂਗੇ ਹੁਣ ਨਾਲ ਦੀ ਨਾਲ। ਆਹ ਪੱਖਾ ਨਵਾਂ ਗਾ, ਇਹ ਅੱਜ ਹੀ ਲਾਇਆ, ਅੱਜ ਹੀ ਕੱਸਿਆ। ਆਹ ਪੱਖਾ ਪਹਿਲਾਂ ਦਾ, ਆਹ ਵੱਡਾ ਪੱਖਾ, ਉਹ ਛੋਟਾ ਪੱਖਾ। ਇੱਥੇ ਲਾਵਾਂਗੇ ਉਹ ਲਾਈਟਾਂ ਤਿੰਨ, ਥੱਲੇ ਨੂੰ ਪਊਗਾ ਚਾਨਣ ਉਹਨਾਂ ਦਾ। ਇੱਥੇ ਲਾਤੇ ਗ੍ਰਿਪ, ਮੇਨ ਸੁੱਚ ਹਜੇ ਲਾਉਣੀ ਹੈਗੀ ਤੇ ਗ੍ਰਿਪ ਲਾਤੇ ਆ। ਬਸ ਆਹੀ ਬੋਰਡ ਜਿਹਾ ਰਹਿ ਗਿਆ ਇੱਕ। ਜਿਹੜਾ ਸਮਾਨ ਮੋੜਨਾ ਸੀ ਉਹ ਮੋੜ ਆਂਦਾ। ਇੱਕ ਆਹ ਲੈਂਦੇ ਆ ਬੱਲਬ ਗੋਲਡ ਮੈਡਲ ਪੁਸ਼ਪਾ ਪੁਸ਼ਪਾ। ਬਾਕੀ ਕਰਦੇ ਆਂਗੇ ਹੋਰ ਕੰਮ। ਲਓ ਜੀ, ਨਿਊ ਪੱਖਾ ਟੰਗਤਾ। ਇੱਧਰਲਾ ਕਮਰਾ ਜਮਾਂ ਰੈਡੀ ਆ ਹੁਣ। ਸਪਲਾਈ ਤਾਂ ਹਜੇ ਵੈਸੇ ਚੱਲੀ ਨਹੀਂ। ਉਹ ਜਿਹੜੀ ਫਿਟਿੰਗ ਕਰਨੀ ਸੀਗੀ, ਬੱਲਬ ਲਾਉਣੇ ਸੀ, ਕੰਸੀਲਡ ਲਾਉਣਾ ਸੀ, ਬੋਰਡ ਲਾਉਣੇ ਸੀ, ਪੱਖਾ ਲਾਉਣਾ ਸੀ, ਉਹ ਲਾਤੇ ਸਾਰੇ। ਓਰੀਐਂਟ ਦਾ ਪੱਖਾ ਇਹ। ਇੱਕ ਵੱਡੇ ਫਰਾਂ ਵਾਲਾ ਹੁੰਦਾ, ਇਹ ਛੋਟਿਆਂ ਵਾਲਾ। ਇਹ ਭੱਜੂਗਾ ਜ਼ਿਆਦਾ, ਹਵਾ ਘੱਟ ਦੇਊ। ਉਹ ਭੱਜਦਾ ਘੱਟ ਹੁੰਦਾ, ਹਵਾ ਜ਼ਿਆਦਾ ਦਿੰਦਾ।
ਲਓ ਜੀ, ਮੇਨ ਸਪਲਾਈ ਵਾਲੀ ਜਿਹੜੀ ਤਾਰ ਸੀਗੀ ਉਹ ਲਾ ਤੀ ਆ ਤੇ ਚਲਾ ਕੇ ਦੇਖਦੇ ਆ, ਲਾਉਣੇ ਆ ਗ੍ਰਿਪ। ਕਰਕੇ ਚੈੱਕ ਲੈ, ਗ੍ਰਿਪ ਲੱਗ ਗਿਆ। ਟੈਸਟ ਪੈਨ ਨਾ ਚੱਲ ਪਈ, ਜਗ ਪਿਆ। ਇਹ ਆ ਚੱਕ, ਇੰਡੀਕੇਟਰ ਜਗ ਪਿਆ। ਪੱਖਾ ਲਾ ਕੇ ਦੇਖਦੇ ਹਾਂ। ਜਗ ਪਿਆ, ਚੱਲ ਪਿਆ ਹੋਇਆ ਪੱਖਾ। ਕਰੀ ਜਾਂਦੇ ਚੈੱਕ। ਇਧਰ ਇਨਵੇਟਰ ਵਾਲੀ ਇਹ। ਓਕੇ ਆ, ਜਗ ਪਿਆ ਬੱਲਬ। ਬੱਲਬ ਛੱਡ ਕੇ ਦੇਖ ਗਏ। ਬੱਲਬ ਵਾਲੀ ਸੁੱਚ ਕਿਹੜੀ ਆ?
ਆਹ ਸਭ ਕਰਦੀ ਹੈ ਨਾ ਕਿਵੇਂ?
ਚੱਲ ਪਿਆ, ਚੱਲ ਪਿਆ।
ਆਹ ਸਭ ਕਰਦੀ ਨਹੀਂ, ਆਦੀ ਨਾ ਸੁਣੇ।
ਕੰਸੀਲਡ ਲਾਈਟਾਂ ਚੱਲ ਪਈਆਂ ਬਾਹਰਲੀਆਂ, ਨੀਲੀ ਨੀਲੀ, ਲਾਲ ਤੇ ਇੱਧਰ ਵੀ ਲਾਲ ਆ।
ਆਹ ਸਭ ਕਰਦੀ ਆ।
ਇੱਧਰਲੀਆਂ ਬਾਹਰਲੀਆਂ ਆਹ ਤਿੰਨ ਰੰਗ ਨੇ।
ਚੈੱਕ ਕਰ। ਹੂੰ।
ਚੱਲ ਪਈਆਂ, ਚੱਲ ਪਈਆਂ। ਬੱਲਬ ਵੀ ਚੱਲ ਪਿਆ।
ਬਦਲਦੇ ਆ ਨਾ ਤਾਂ ਬਲੱਡੀ ਆ।
ਕਿਵੇਂ ਅੜਦੀ? ਕਿਹੜੀ ਸੁੱਚ ਅੜਦੀ ਆ?
ਇੱਥੋਂ ਛੱਡ ਦੇ, ਆਹ ਬਾਹਰ ਨੂੰ। ਇੱਥੋਂ ਕਿਉਂ ਛੱਡਦਾ?
ਚੱਲੀ ਤਾਂ ਜਾਂਦੀਆਂ ਸਹੀ ਸੁੱਚਾਂ। ਆਹ ਅੜਦੀ ਆ ਨਾ,
ਬਾਹਰ ਛੱਡੀ, ਬਾਹਰ ਛੱਡੀ।
ਆਹ ਸੁੱਚ ਅੜਦੀ ਆ ਨਾ,
ਹੂੰ, ਠੀਕ ਆ।
ਬਦਲਣੀ ਪਊ ਇਹ ਤਾਂ।
ਹੋ ਗਏ ਸਾਰੇ ਕੰਮ ਚੈੱਕ ਤਾਂ ਵਾਲੇ।
ਇੱਥੋਂ ਛੱਡ ਤਾਂ ਕਿ ਤਾਹਾਂ ਤੋਂ ਚੱਲੂ।
ਛੱਡੀ।
ਚੱਲ ਪਿਆ, ਚੱਲ ਪਿਆ। ਇਹ ਸੁੱਚ ਕਿਵੇਂ ਪੁੱਠੀ ਲਾਤੀ ਕਿ ਦੋਨੇ ਪਾਸੇ ਹੀ ਆ?
ਟੂਵੇ ਆ, ਛੱਡ।
ਇਧਰੋਂ ਬੰਦ ਵੀ ਹੋ ਜੂ। ਹਾਂ।
ਆ ਪੁੱਠੀ ਲੱਗਦੀ ਨਾ, ਮੈਂ ਤਾਂ ਨੂੰ ਬੰਦ ਹੁੰਦੀ ਹੈ।
ਨਹੀਂ ਨਹੀਂ, ਆਈ ਹੁੰਦੀ ਹੈ, ਦੋਨੇ ਪਾਸੇ ਹੀ ਆ।
ਨਹੀਂ, ਉਹ ਤਾਂ ਨੂੰ ਛੱਡਦੇ ਆ।
ਚੱਲ ਪੰਗਾ ਇੱਧਰ ਵੀ ਕੰਸੀਲਡ ਲਾਈਟਾਂ, ਪੱਖਾ ਵੀ।
ਇਹ ਤਾਂ ਆਹ ਨੂੰ ਬੰਦ ਹੁੰਦੀ ਹੈ ਕਹਿੰਦੇ।
ਅੱਗੇ ਚੈੱਕ ਕਰ ਲੈ ਪੱਖੇ।
ਚੱਲ ਪਾ।
ਗੁੜ ਜਾਓ।
ਓਕੇ ਆ। ਇੱਧਰਲੀ ਦੇਖ ਲਈਏ, ਇੱਕ ਰਹਿ ਗਿਆ ਸਟੋਰ ਵਾਲਾ।
ਸਟੋਰ ਵਾਲੀ।
ਚੱਲ ਪਈ।
ਰਸੋਈ।
ਦੇਖੀ।
ਇਹ ਕਾਹਦੇ ਲਈ?
ਦਿਖਾ ਤੇ ਸਾਡੇ ਦਾ ਇੱਧਰੋਂ ਚੱਲਣਗਾ, ਚੱਲ ਇੱਧਰੋਂ। ਬਾਹਰਲਾ ਉਹ ਜਿਹੜਾ ਬਾਹਰਲਾ ਵੱਲ ਲਾਇਆ ਸੀ। ਚੱਲ ਪਿਆ ਵੀ।
ਠੀਕ ਹੈ।
ਇਹ ਆ ਵੇ।
ਚਾ ਚੈੱਕ ਕਰਾ ਜਾਂ ਫਿਰ ਠੀਕ ਹੀ ਜਾਂਦਾ, ਫਿਰ ਉੱਠ ਜੂ ਯਾਰ। ਕਹਿੰਦਾ ਮੈਂ ਜਾਣਾ।
ਓਕੇ ਆ, ਸਾਰੀ ਸਪਲਾਈ ਚੈੱਕ ਕਰ ਲਈ ਆ, ਸਾਰਾ ਕੁਝ ਓਕੇ ਚੱਲ ਪਿਆ। ਇੱਕ ਅੱਧੀ ਸੁੱਚ ਜੀ ਉਹ ਉਧਰ ਸੁੱਚ ਅੜਦੀ ਸੀਗੀ, ਉਹ ਦੇਖਾਂਗੇ, ਉਹ ਬਦਲ ਦਿਆਂਗੇ। ਆਹ ਸੁੱਚ ਕਈ ਵਾਰੀ ਵਿੱਚੋਂ ਖਰਾਬ ਹੁੰਦੀ ਹੈ, ਇੰਨੇ ਹੁਣ 50-60 ਸੁੱਚਾਂ ਦੇ ਵਿੱਚੋਂ ਇੱਕ ਅੱਧੀ ਖਰਾਬ ਨਿਕਲ ਹੀ ਜਾਂਦੀ ਹੈ। ਬਿਜਲੀ ਦਾ ਕੰਮ ਓਕੇ ਕਰਤਾ ਐਨ ਅਜੇ, ਪਰ ਮੇਨ ਸੁੱਚ ਲਾਉਣੀ ਆ, ਉਹ ਭੁੱਲ ਗਏ ਸੀਗੇ। ਅਸੀਂ ਗਏ ਤਾਂ ਸੀਗੇ ਮੰਡੀ, ਪਰ ਭੁੱਲ ਗਏ, ਹੁਣ ਲੈ ਕੇ ਆਵਾਂਗੇ। ਤੇ ਬਾਕੀ ਟੂਟੀਆਂ ਦਾ ਸਮਾਨ ਵੀ ਲੈਣ ਜਾਂਦੇ ਆ, ਟੂਟੀਆਂ ਕੱਲ੍ਹ ਨੂੰ ਲਾਵਾਂਗੇ। ਤੇ ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀ, ਹੁਣ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ।